ਕਿ ਫੌਜੀ ਪੁਲਸੀਆ ਸਿੰਘ ਗੁਰੂ ਦਾ ਨਾ ਜੱਚਦਾ ਮਲੇ ਤਮਾਕੂ। ਆਓ ਫੌਜੀ ਸਾਹਿਬ, ਆਏ ਫੌਜੀ ਸਾਹਿਬ ਦੋ ਲਾਈਨਾਂ ਸੁਣੋ ਪਹਿਲਾਂ। ਓਏ ਆਏ ਹਾਏ, ਵਿਆਹ ਹੋ ਗਿਆ ਉਹਨਾਂ ਦੇ? ਫਿਰ ਸਾਈ ਸਮਝੀਏ ਕਿਹੜੇ ਵੱਡੇ ਦੀ ਕਿ ਨਿੱਕੇ ਦੀ? ਉਹ ਕਿੰਨੇ ਕੀ ਲੈਣੇ? ਤਿੰਨ ਸੌ ਤੇ ਰੁਪਈਆ ਵਾ। ਸੁਣ ਕੇ ਫੌਜੀ ਸਾਹਿਬ, ਸੁਣ ਕੇ ਕਿ ਬਿਨਾਂ ਫੀਤਿਓਂ ਬੰਬ ਨਹੀਂ ਚੱਲਦੇ, ਲੱਖ ਕੋਸ਼ਿਸ਼ਾਂ ਕਰੀਏ, ਤੇ ਜਿਸ ਨੂੰ ਕੋਈ ਫਰਕ ਨਹੀਂ ਪੈਂਦਾ ਕਦੇ ਉਸ ਪਿੱਛੇ ਨਾ ਮਰੀਏ। ਫੌਜੀ ਪੁਲਸੀਆ ਸਿੰਘ ਗੁਰੂ ਦਾ ਨਾ ਜੱਚਦਾ ਮਲੇ ਤਮਾਕੂ। ਓਏ ਚਾਚੇ ਤਾਏ ਲੱਖ ਹੋਵਣ ਪਰ ਕੋਈ ਨਹੀਂ ਬਣਦਾ ਬਾਪੂ। ਕਿ ਨਾਮ ਸਾਈਂ ਦਾ ਬੋਲ ਸਖੀਆ, ਕਿ ਜੱਟ ਜਮਲੇ ਦਾ ਗਾਣਾ। ਓਏ ਅੰਮ੍ਰਿਤਸਰ ਦੇ ਟੇਸ਼ਨਾਂ, ਓਏ ਅਸੀਂ ਮੁੜ ਵਤਨੀ ਨਹੀਂ ਜਾਣਾ।